ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਪਚਾਸੀ। ਸੰਤ ਸਿਪਾਹੀ। ਅਜੋਕੇ ਸੰਤ ਸਿਪਾਹੀ ਥੋੜ੍ਹੇ ਮਿਲਦੇ, ਬਹੁਤੇ ਮਿਲਣ ਪਖੰਡੀ ਹੂ। ਸੱਚ ਦੇ ਰਾਹੋਂ ਭਟਕੇ ਭੁੱਲੇ ਫਿਰਦੇ, ਪੈ ਜਾਂਦੇ ਨੇ ਕੂੜ ਦੀ ਡੰਡੀ ਹੂ। ਮਾਲਵੇ ਦੇ ਖੇਤਰ ਦੀ ਉੱਚੀ ਤੇ ਸੁੱਚੀ ਆਤਮਾ, ਕਹਿਣੀ ਤੇ ਕਰਨੀ ਦੇ ਪੱਕੇ ਕਰਮਯੋਗੀ ਫਤਿਹਗੜ੍ਹ ਛੰਨਾ ਦੇ ਜੰਮਪਲ ਸੰਤ ਚਤਰਦਾਸ ਜੀ ਹਰਿਦੁਆਰ ਵਿਖੇ ਰਿਸ਼ੀ ਆਸ਼ਰਮ ਵਿੱਚ ਬਿਮਾਰ ਸਨ। ਉਹ ਆਖਰੀ ਵੇਲੇ ਦੀ ਉਡੀਕ ਵਿੱਚ ਸਨ। ਭਾਰ ਵਜੂਦ ਨੂੰ ਛੱਡ ਕੇ ਕਿਸੇ ਵੇਲੇ ਵੀ ਉਡਾਰੀ ਮਾਰ ਜਾਣ ਦੀ ਤਾਕ ਵਿੱਚ ਸੀ। ਮੈਨੂੰ ਸੰਤਾਂ ਦੇ ਕਿਸੇ ਸ਼ਰਧਾਲੂ ਨੇ ਫੋਨ ਕੀਤਾ ਕਿ ਸੰਤ ਚਤਰਦਾਸ ਜੀ ਕੁਝ ਦਿਨਾਂ ਦੇ ਹੀ ਮਹਿਮਾਨ ਹਨ, ਜੇ ਦਰਸ਼ਨ ਮੇਲੇ ਕਰਨ ਦੀ ਇੱਛਾ ਹੈ ਤਾਂ ਜਲਦੀ ਹਰਿਦੁਆਰ ਪੁੱਜ ਜਾਓ। ਪਟਿਆਲੇ ਤੋਂ ਸਵੇਰੇ ਹੀ ਸਾਝਰੇ ਵੇਲੇ ਚੱਲ ਕੇ ਮੈਂ ਤਕਰੀਬਨ ਗਿਆਰਾਂ ਕੁ ਵਜੇ ਹਰਿਦੁਆਰ ਰਿਸ਼ੀ ਆਸ਼ਰਮ ਵਿੱਚ ਪੁੱਜ ਗਿਆ। ਸੰਤਾਂ ਦੀ ਸਰੀਰਕ ਹਾਲਤ ਬਹੁਤੀ ਠੀਕ ਨਹੀਂ ਸੀ। ਉਹ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਜ਼ਿੰਦਗੀ ਦੀ ਆਖਰੀ ਲੜਾਈ ਲੜ ਰਹੇ ਸਨ। ਮੈਂ ਸਾਰਾ ਸਮਾਂ ਸੰਤਾਂ ਦੇ ਕੋਲ ਹੀ ਰਿਹਾ ਅਤੇ ਉਹਨਾਂ ਦਾ ਅਖੀਰਲਾ ਵਕਤ ਵੇਖ ਕੇ ਇਹ ਮਹਿਸੂਸ ਹੋ ਰਿਹਾ ਸੀ ਕਿ ਜੇਕਰ ਮਹਾਨ ਸੰਤ ਜੀ ਦੀ ਇਹ ਹਾਲਤ ਹੈ ਤਾਂ ਫਿਰ ਸਾਡੇ ਪਾਪੀਆਂ, ਕ੍ਰੋਧੀਆਂ ਤੇ ਹੰਕਾਰੀ ਬੰਦਿਆਂ ਦੀ ਕੀ ਗਤ ਹੋਊ। ਰਾਤ ਭਰ ਵੀ ਉੱਥੇ ਹੀ ਰਹੇ। ਇਹ ਵੀ ਵਿਚਾਰ ਹੋ ਰਹੇ ਸਨ ਕਿ ਸੰਤਾਂ ਨੂੰ ਦਿੱਲੀ ਜਾਂ ਪਟਿਆਲੇ ਜਾਂ ਕਿਸੇ ਹੋਰ ਸ਼ਹਿਰ ਵਿੱਚ ਇਲਾਜ ਲਈ ਲਿਜਾਇਆ ਜਾਵੇ, ਪਰੰਤੂ ਸੰਤ ਸਮਾਜ ਦੇ ਸੰਤ ਮਹਾਤਮਾ ਇਸ ਗੱਲ ਤੇ ਰਾਜ਼ੀ ਨਹੀਂ ਹੋਏ। ਮੈਂ ਰਾਤ ਭਰ ਸੰਤ ਚਤਰਦਾਸ ਜੀ ਦੀ ਸਿਹਤ ਅਤੇ ਇਲਾਜ ਲਈ ਪਟਿਆਲੇ ਤੋਂ ਗਏ ਇੱਕ ਸ਼ਰਧਾਲੂ ਡਾਕਟਰ ਨਾਲ ਵੀ ਗੱਲਾਂ ਕਰਦਾ ਰਿਹਾ, ਪਰੰਤੂ ਆਖਰੀ ਫੈਸਲਾ ਇਹ ਹੋਇਆ ਕਿ ਸੰਤ ਚਤਰਦਾਸ ਜੀ ਦੀ ਆਖਰੀ ਇੱਛਾ ਅਨੁਸਾਰ ਉਹਨਾਂ ਦੇ ਸਵਾਸ ਖਤਮ ਹੋਣ ਉਪਰੰਤ ਗੰਗਾ ਨਦੀ ਵਿੱਚ ਉਹਨਾਂ ਦੇ ਸਰੀਰ ਨੂੰ ਵਹਾ ਦਿੱਤਾ ਜਾਵੇ, ਤਾਂ ਜੋ ਮੱਛੀਆਂ ਤੇ ਜਲ ਦੇ ਜੀਵ ਉਹਨਾਂ ਦੇ ਸਰੀਰ ਨਾਲ ਉਦਰ ਪੂਰਤੀ ਕਰ ਸਕਣ। ਬਲਿਹਾਰੇ ਜਾਈਏ ਅਜਿਹੇ ਪੁਰਸ਼ਾਂ ਦੇ ਜਿਹੜੇ ਮਰਨ ਉਪਰੰਤ ਵੀ ਕਿਸੇ ਜੀਵ ਦੇ ਕੰਮ ਆਉਣ ਦੀ ਇੱਛਾ ਰੱਖਦੇ ਹਨ। ਦੂਜੇ ਪਾਸੇ ਪਦਾਰਥਵਾਦੀ ਸੋਚ ਦੇ ਗ੍ਰਸੇ ਹੋਏ ਲੋਕ ਹਨ ਜੋ ਅਹੁਦਿਆਂ, ਰੁਤਬਿਆਂ ਤੇ ਸਥਾਨਾਂ ਤੇ ਬਿਰਾਜਮਾਨ ਹੁੰਦੇ ਹੋਏ ਸਹੂਲਤਾਂ, ਸਾਧਨਾਂ, ਧਨ ਦੌਲਤ ਅਤੇ ਪੂੰਜੀ ਦੇ ਨਾਲ ਵੀ ਕਿਸੇ ਦੇ ਕੰਮ ਆਉਣ ਦੀ ਜਾਂ ਕਿਸੇ ਦੇ ਭਲੇ ਦੀ ਗੱਲ ਤਾਂ ਕੀ ਕਰਨੀ ਸੀ, ਬਲਕਿ ਭਲਾਈ ਕਰਨ ਲਈ ਸੋਚਦੇ ਵੀ ਨਹੀਂ ਤੇ ਬੁਰਾਈ ਕਰਨ ਨੂੰ ਖੁੰਝਦੇ ਵੀ ਨਹੀਂ ਹਨ। ਅਗਲੇ ਦਿਨ ਸਵੇਰੇ ਹੀ ਸੰਤਾਂ ਨੂੰ ਆਖਰੀ ਵਾਰ ਨਮਸਕਾਰ ਕਹਿ ਕੇ ਅਨੇਕਾਂ ਭੁੱਲਾਂ ਚੁੱਕਾਂ ਦੀ ਮਾਫੀ ਮੰਗ ਕੇ ਉਹਨਾਂ ਦੀ ਰੂਹ ਕੋਲੋਂ ਸੁਮੱਤ ਬਖਸ਼ਣ ਦੀ ਦਾਤ ਮੰਗਦਾ ਹੋਇਆ ਪਟਿਆਲੇ ਨੂੰ ਵਾਪਸ ਚੱਲ ਪਿਆ। ਤਕਰੀਬਨ ਅੱਧੇ ਘੰਟੇ ਬਾਅਦ ਵੀਹ ਪੱਚੀ ਕਿਲੋਮੀਟਰ ਸ਼ਹਿਰ ਤੋਂ ਬਾਹਰ ਜਦੋਂ ਅਸੀਂ ਆ ਰਹੇ ਸੀ ਤਾਂ ਇੱਕ ਭਗਵੇਂ ਭੇਸ ਵਿੱਚ ਸੰਤ, ਜਿਸ ਦੀ ਉਮਰ ਤਕਰੀਬਨ ਤੀਹ ਪੈਂਤੀ ਸਾਲ ਦੀ ਲੱਗਦੀ ਸੀ, ਸਾਨੂੰ ਪੈਦਲ ਤੁਰੇ ਜਾਂਦੇ ਰਸਤੇ ਵਿੱਚ ਮਿਲੇ। ਮੈਂ ਡਰਾਈਵਰ ਨੂੰ ਗੱਡੀ ਰੋਕਣ ਲਈ ਕਿਹਾ ਤੇ ਗੱਡੀ 'ਚੋਂ ਉਤਰ ਕੇ ਉਹਨਾਂ ਦੇ ਚਰਨ ਛੂਹ ਕੇ ਨਮਸਕਾਰ ਕੀਤੀ। ਨਾਲ ਹੀ ਕਿਹਾ, ਮਹਾਰਾਜ ਜੀਓ, ਜੇ ਗੁਸਤਾਖੀ ਨਾ ਹੋਵੇ ਤਾਂ ਆਪ ਜੀ ਗੱਡੀ ਵਿੱਚ ਬੈਠ ਜਾਣ, ਅਸੀਂ ਜਿੱਥੇ ਆਪ ਜੀ ਨੇ ਜਾਣਾ ਉੱਥੇ ਛੱਡ ਦੇਵਾਂਗੇ। ਸੰਤ ਜੀ ਨੇ ਹਰੀ ਨਾਰਾਇਣ ਕਹਿ ਕੇ ਗੱਡੀ ਵਿੱਚ ਬੈਠਣ ਤੋਂ ਇਨਕਾਰ ਕਰਦੇ ਹੋਏ ਕਿਹਾ, ਅਸੀਂ ਨੇੜੇ ਹੀ ਜਾਣਾ ਹੈ, ਪੈਦਲ ਚਲੇ ਜਾਵਾਂਗੇ। ਮੈਨੂੰ ਉਹਨਾਂ ਦੀ ਆਵਾਜ਼ ਤੇ ਚਿਹਰਾ ਜਾਣੇ ਪਛਾਣੇ ਜਾਪੇ।
ਮੈਂ ਉਹਨਾਂ ਦੇ ਨਾਲ ਨਾਲ ਪੈਦਲ ਹੀ ਗੱਲਾਂ ਕਰਦੇ ਤੁਰਨ ਲੱਗਾ ਤੇ ਮੇਰੇ ਡਰਾਈਵਰ ਨੂੰ ਮੈਂ ਉੱਥੇ ਹੀ ਰੁਕਣ ਦਾ ਇਸ਼ਾਰਾ ਕੀਤਾ। ਮੈਂ ਉਹਨਾਂ ਨੂੰ ਕਿਹਾ, ਸਵਾਮੀ ਜੀ, ਇਉਂ ਲੱਗਦਾ ਹੈ ਜਿਵੇਂ ਮੈਂ ਪਹਿਲਾਂ ਵੀ ਕਦੇ ਆਪ ਜੀ ਦੇ ਦਰਸ਼ਨ ਕੀਤੇ ਹਨ। ਆਪ ਜੀ ਕਦੇ ਸੰਤ ਚਤਰਦਾਸ ਜੀ ਦੀ ਮੰਡਲੀ ਵਿੱਚ ਵੀ ਰਹੇ ਹੋ? ਮੈਂ ਬੜੀ ਜਿਗਿਆਸਾ ਨਾਲ ਪੁੱਛਿਆ, ਸਵਾਮੀ ਜੀ, ਆਪ ਜੀ ਦਾ ਨਾਮ ਕੀ ਹੈ? ਸੰਤ ਜੀ ਨੇ ਉੱਤਰ ਦਿੱਤਾ, ਸੰਤਾਂ ਦਾ ਨਾਮ ਗ੍ਰਹਿਸਥੀ ਜੀਵਨ ਛੱਡਣ ਨਾਲ ਹੀ ਖਤਮ ਹੋ ਜਾਂਦਾ ਹੈ। ਨਾਮ ਤੋਂ ਤੁਸੀਂ ਕੀ ਲੈਣਾ ਹੈ? ਤੁਸੀਂ ਦੇਰ ਨਾ ਕਰੋ, ਅੱਗੇ ਦੂਰ ਜਾਣਾ ਹੋਵੇਗਾ। ਸੰਤ ਜੀ ਦਾ ਚਿਹਰਾ, ਸਰੀਰਕ ਬਣਤਰ, ਬੋਲੀ ਦਾ ਮੁਹਾਂਦਰਾ ਪੰਜਾਬੀ ਪਿਛੋਕੜ ਦਾ ਲੱਗਦਾ ਸੀ, ਪਰ ਉਹ ਹਿੰਦੀ ਤੇ ਪੰਜਾਬੀ ਭਾਸ਼ਾ ਵਿੱਚ ਪੂਰੀ ਪ੍ਰਵੀਨਤਾ ਰੱਖਦੇ ਸਨ। ਆਚਾਰੀਆ ਵਿਨੋਬਾ ਭਾਵੇ ਵਾਂਗ ਭਾਵੇਂ ਉਹਨਾਂ ਦਾ ਦਾੜ੍ਹਾ ਖੁੱਲ੍ਹਾ ਪ੍ਰਕਾਸ਼ ਕੀਤਾ ਹੋਇਆ ਸੀ ਤੇ ਕੇਸ ਪਿੱਛੇ ਵੱਲ ਨੂੰ ਲਮਕਦੇ ਹੋਏ ਤਰਤੀਬ ਵਿੱਚ ਸਨ। ਉਹਨਾਂ ਦੇ ਚਿਹਰੇ ਤੇ ਇੱਕ ਅਸਲੀ ਮਹਾਤਮਾ ਵਾਲਾ ਨੂਰ ਝਲਕਦਾ ਸੀ। ਉਹਨਾਂ ਦੇ ਨਾਲ ਨਾਲ ਮੈਂ ਸਤਿਕਾਰ ਤੇ ਅਦਬ ਭਰੇ ਲਹਿਜੇ ਨਾਲ ਸਵਾਲ ਜਵਾਬ ਕਰਦਾ ਤੁਰ ਰਿਹਾ ਸੀ। ਉਹਨਾਂ ਨੇ ਮੈਨੂੰ ਫਿਰ ਕਿਹਾ, ਤੁਸੀਂ ਥੱਕ ਜਾਓਗੇ, ਤੁਸੀਂ ਪਰੇਸ਼ਾਨ ਨਾ ਹੋ, ਗੱਡੀ ਵਿੱਚ ਬੈਠ ਜਾਓ। ਮੈਂ ਮੁੜ ਬੇਨਤੀ ਦੁਹਰਾਈ, ਸਵਾਮੀ ਜੀ, ਤੁਸੀਂ ਇਸ ਗੱਡੀ ਵਿੱਚ ਥੋੜ੍ਹੀ ਦੇਰ ਲਈ ਬੈਠ ਜਾਓ। ਅਦਬੀ ਅੰਦਾਜ਼ ਤੋਂ ਪ੍ਰਭਾਵਿਤ ਹੋ ਕੇ ਉਹ ਮੰਨ ਗਏ। ਮੈਂ ਉਹਨਾਂ ਦੇ ਨਾਲ ਹੀ ਡਰਾਈਵਰ ਦੇ ਪਿੱਛੇ ਵਾਲੀ ਸਾਈਡ ਬੈਠ ਗਿਆ। ਕੁਝ ਦੇਰ ਗੱਡੀ ਚੱਲਣ ਉਪਰੰਤ ਫਿਰ ਮੈਂ ਸੰਤ ਜੀ ਨੂੰ ਅਦਬ ਨਾਲ ਬੇਨਤੀ ਕੀਤੀ, ਸਵਾਮੀ ਜੀ, ਮੈਂ ਜੇ ਕਿਸੇ ਮਹਾਂਪੁਰਸ਼ ਜਾਂ ਸੰਤ ਮਹਾਤਮਾ ਦੇ ਦਰਸ਼ਨ ਕਰ ਲਵਾਂ ਤਾਂ ਛੇਤੀ ਛੇਤੀ ਭੁੱਲਦਾ ਨਹੀਂ, ਪਰ ਅੱਜ ਮੈਂ ਆਪਣੀ ਯਾਦਦਾਸ਼ਤ ਨੂੰ ਕਾਫੀ ਖੰਗੋਲਿਆ, ਸਮਝ ਨਹੀਂ ਲੱਗ ਰਹੀ ਆਪ ਜੀ ਦਾ ਪਿਛੋਕੜ ਵੀ ਪੰਜਾਬ ਦੀ ਧਰਤੀ ਦਾ ਲੱਗਦਾ ਹੈ। ਮੈਂ ਹੌਲੀ ਹੌਲੀ ਉਹਨਾਂ ਨੂੰ ਨਾਰਾਜ਼ ਹੋਣ ਦੇਣ ਤੋਂ ਬਿਨਾਂ ਉਹਨਾਂ ਬਾਰੇ ਜਾਣਨਾ ਚਾਹੁੰਦਾ ਸੀ, ਨਾਲ ਹੀ ਸ਼ਰਧਾ ਤੇ ਸਤਿਕਾਰ ਦੇ ਅਦਬ ਵਿੱਚ ਕੋਈ ਫਰਕ ਨਹੀਂ ਪੈਣ ਦੇਣਾ ਚਾਹੁੰਦਾ ਸੀ। ਮੈਂ ਸੰਤ ਜੀ ਨੂੰ ਫੇਰ ਕਿਹਾ, ਸਵਾਮੀ ਜੀ, ਮਾਫ ਕਰਨਾ, ਅਸੀਂ ਦੁਨਿਆਵੀ ਲੋਕ ਸੰਤ ਮਹਾਤਮਾ ਕੋਲੋਂ ਕੋਈ ਗਿਆਨ ਅਤੇ ਸੋਝੀ ਦੀ ਗੱਲ ਜਾਣਨ ਦੀ ਬਜਾਏ ਪਿਛੋਕੜ ਜਾਣਨ ਦੀ ਗੁਸਤਾਖੀ ਕਰਦੇ ਹਾਂ। ਮੈਨੂੰ ਆਪ ਜੀ ਕੋਲੋਂ ਜੀਵਨ ਜੁਗਤ ਜਾਣਨੀ ਚਾਹੀਦੀ ਹੈ, ਜ਼ਿੰਦਗੀ ਦੇ ਮਾਅਨੇ ਜਾਣਨੇ ਚਾਹੀਦੇ ਹਨ, ਆਵਾ ਗਮਨ ਦੇ ਚੱਕਰ ਤੋਂ ਮੁਕਤੀ, ਦੁੱਖ ਸੁੱਖ ਦਾ ਹਿਸਾਬ ਕਿਤਾਬ, ਲੋਕ ਪਰਲੋਕ ਦੀ ਗੱਲ ਬਾਰੇ ਕੋਈ ਚਾਨਣਾ ਪਾਉਣ ਲਈ ਬੇਨਤੀ ਕਰਨੀ ਚਾਹੀਦੀ ਹੈ। ਮੈਂ ਸ਼ੰਕਾਵਾਦੀ ਰਿਹਾ ਹਾਂ। ਮੈਂ ਸੰਤ ਜੀ ਦੇ ਬਿਨਾਂ ਕਹੇ ਤੇ ਉਹਨਾਂ ਦੀ ਇੱਛਾ ਜਾਣਨ ਦੇ ਬਗੈਰ ਹੀ ਆਪਣੇ ਪਰਿਵਾਰਕ ਪਿਛੋਕੜ ਤੇ ਕਿਰਦਾਰ ਬਾਰੇ ਕੁਝ ਕਹਿਣਾ ਸ਼ੁਰੂ ਕਰ ਦਿੱਤਾ। ਸੰਤ ਜੀ ਨੇ ਮੇਰੀ ਬੇਬਲਤਾ ਤੇ ਜਿਗਿਆਸਾ ਨੂੰ ਭਾਂਪਦੇ ਹੋਏ ਮੈਨੂੰ ਹੈਰਾਨ ਕਰ ਦਿੱਤਾ ਜਦੋਂ ਉਹਨਾਂ ਕਿਹਾ, ਤੁਸੀਂ ਫਰੀਦਕੋਟ ਦੇ ਏਡੀਸੀ ਹੋ। ਮੈਂ ਇੱਕਦਮ ਇਸ ਸ਼ਸ਼ੋਪੰਜ ਵਿੱਚ ਪੈ ਗਿਆ ਕਿ ਸੰਤ ਜੀ ਕੋਈ ਅੰਤਰਜਾਮੀ ਹਨ ਜਾਂ ਫਰੀਦਕੋਟ ਜ਼ਿਲ੍ਹੇ ਨਾਲ ਪਿਛੋਕੜ ਰੱਖਦੇ ਹਨ। ਮੈਂ ਕੁਝ ਪਲ ਚੁੱਪ ਹੋ ਕੇ ਸੋਚਣ ਲੱਗਾ। ਮੇਰੇ ਮਨ ਵਿੱਚ ਇੱਕਦਮ ਆਇਆ ਕਿ ਹੁਣ ਸੰਤ ਜੀ ਖੁਦ ਹੀ ਸਾਰਾ ਰਹੱਸ ਖੋਲ੍ਹ ਦੇਣਗੇ। ਉਹਨਾਂ ਨੇ ਕਿਹਾ, ਆਈ ਗੁਰਮੁਖਾ, ਸੰਤ ਰਿਖੀ ਦੇਵ ਜੀ ਤੇ ਸੰਤ ਚਤਰਦਾਸ ਜੀ ਦੀ ਮੰਡਲੀ ਦੇ ਸਾਰੇ ਸਾਧੂ ਤੁਹਾਡੇ ਪਰਿਵਾਰ ਨੂੰ ਜਾਣਦੇ ਹਨ। ਤੁਸੀਂ ਸੰਤ ਗੰਗ ਹਰੀ ਜੀ ਦੇ ਖਾਨਦਾਨ ਚੋਂ ਹੋ। ਉਹ ਬੜੀ ਕਰਨੀ ਵਾਲੇ ਤੇ ਉੱਚੇ ਸੰਤ ਸਨ। ਤੂੰ ਪਰਉਪਕਾਰੀ, ਇਮਾਨਦਾਰ ਅਤੇ ਆਪਣੀ ਡਿਊਟੀ ਦਾ ਪੱਕਾ ਹੈ। ਇਹ ਵੀ ਘੱਟ ਸਾਦਗਿਰੀ ਨਹੀਂ।
ਗ੍ਰਹਿਸਤੀ ਮਾਰਗ ਸੰਤ ਮਾਰਗ ਤੋਂ ਵੀ ਔਖਾ ਹੈ। ਕੋਈ ਜ਼ਰੂਰੀ ਨਹੀਂ ਭਗਵੇਂ ਕੱਪੜੇ ਪਾ ਕੇ ਸੰਤ ਹੋਵੋ। ਗ੍ਰਹਿਸਤੀ ਜੀਵਨ ਵਿੱਚ ਵੀ ਸੰਤ ਬਿਰਤੀ ਵਾਲਾ ਹੋ ਸਕਦਾ ਹੈ। ਵੇਦ ਸ਼ਾਸਤਰ ਤੇ ਗੁਰਬਾਣੀ ਕਹਿੰਦੇ ਹਨ, ਕਲਯੁਗ ਵਿੱਚ ਹੱਕ ਸੱਚ ਤੇ ਪਹਿਰਾ ਦੇ ਕੇ ਜੋ ਇਨਸਾਨ ਇਮਾਨਦਾਰੀ, ਤਨਦੇਹੀ ਤੇ ਨੇਕ ਨੀਅਤੀ ਨਾਲ ਲੋਕ ਸੇਵਾ ਕਰਦਾ, ਉਹ ਵੀ ਕਿਸੇ ਸੰਤ ਨਾਲੋਂ ਘੱਟ ਨਹੀਂ ਹੁੰਦਾ। ਸੰਤ ਦੀ ਪਹਿਚਾਣ ਕਰਨੀ ਔਖੀ ਹੈ। ਮੈਂ ਜਿੰਨਾ ਚਿਰ ਉਹਨਾਂ ਨਾਲ ਗੱਲਾਂ ਕਰਦਾ ਜਾ ਰਿਹਾ ਸੀ, ਓਨਾ ਹੀ ਰਹੱਸ ਵਧ ਰਿਹਾ ਸੀ। ਉਹਨਾਂ ਮੈਨੂੰ ਫਿਰ ਕਿਹਾ, ਸੰਤ ਚਤਰਦਾਸ ਜੀ ਤੇਰੇ ਬਾਰੇ ਗੱਲਾਂ ਕਰਦੇ ਸਨ ਤੇ ਸਾਰੇ ਤੇਰੀ ਤਾਰੀਫ ਕਰਦੇ ਹੁੰਦੇ ਸਨ ਕਿ ਸੰਗਤੀ ਵਾਲੇ ਭਗਤ ਹਰੀਨੰਦ ਸਿੰਘ ਨੇ ਆਪਣੇ ਦੋਹਤੇ ਤੇ ਕਿਰਪਾ ਕਰਕੇ ਉਹਨਾਂ ਨੂੰ ਸਹੀ ਰਸਤੇ ਤੇ ਚੱਲਣ ਲਈ ਪ੍ਰੇਰਨਾ ਦਿੱਤੀ ਹੈ, ਵੱਡਾ ਅਫਸਰ ਬਣਨ ਲਈ ਵਰਦਾਨ ਦਿੱਤਾ। ਮੈਂ ਹੋਰ ਵੀ ਹੈਰਾਨ ਸੀ। ਮੈਂ ਡਰਾਈਵਰ ਨੂੰ ਗੱਡੀ ਰੋਕਣ ਲਈ ਕਿਹਾ ਤੇ ਗੱਡੀ ਰੋਕ ਕੇ ਮੈਂ ਜੋ ਉਹਨਾਂ ਦੇ ਬਰਾਬਰ ਬੈਠਾ ਸੀ ਨੀਚੇ ਉਤਰ ਕੇ ਫਿਰ ਉਹਨਾਂ ਦੇ ਚਰਨ ਫੜੇ ਤੇ ਕਿਹਾ, ਸੰਤ ਜੀ ਚਰਨ ਫੇਰ ਛੱਡੂੰ ਜੇ ਤੁਸੀਂ ਮੈਨੂੰ ਇਹ ਚਾਨਣ ਕਰਨ ਦੀ ਕਿਰਪਾਲਤਾ ਕਰੋਗੇ ਕਿ ਮੈਂ ਆਪ ਜੀ ਦੇ ਦਰਸ਼ਨ ਪਹਿਲੀ ਵਾਰ ਕਿੱਥੇ ਕੀਤੇ ਸਨ। ਤੁਸੀਂ ਤਾਂ ਮੇਰੇ ਪੋਤੜਿਆਂ ਦੇ ਵਾਕਫ ਹੋ ਤੇ ਸਭ ਕੁਝ ਜਾਣਦੇ ਹੋ। ਕੋਈ ਦੇਰ ਉਹ ਨਾ ਨੁੱਕਰ ਕਰਦੇ ਰਹੇ। ਮੈਨੂੰ ਕਹਿੰਦੇ ਰਹੇ, ਸੰਤਾਂ ਨਾਲ ਰਿਹਾੜ ਨਹੀਂ ਕਰੀਦੀ, ਸੰਤਾਂ ਦਾ ਇਮਤਿਹਾਨ ਨਹੀਂ ਲਈਦਾ, ਸੰਤਾਂ ਦਾ ਨਾ ਕੋਈ ਨਾਮ, ਨਾ ਕੋਈ ਟਿਕਾਣਾ, ਨਾ ਕੋਈ ਪਤਾ। ਬਸ ਜਿੱਥੇ ਭੋਜਨ ਮਿਲ ਗਿਆ ਖਾ ਲਿਆ, ਰਾਤ ਪੈ ਗਈ, ਭਜਨ ਬੰਦਗੀ ਕਰਕੇ ਰਾਤ ਕੱਟ ਲਈ, ਅਗਲਾ ਦਿਨ ਕਿਤੇ ਹੋਰ ਤੇ ਫਿਰ ਕਿਤੇ ਹੋਰ। ਜਦੋਂ ਪ੍ਰਾਣੀ ਸੰਤ ਮਾਰਗ ਤੇ ਚੱਲਦਾ ਹੈ ਤਾਂ ਹਸਤੀ ਅਤੇ ਨਾਮ ਮਿਟਾ ਕੇ ਖਾਕ ਹੋ ਕੇ ਚੱਲਦਾ ਹੈ। ਖਾਕ ਦਾ ਕੋਈ ਨਾਮ, ਹਸਤੀ ਜਾਂ ਵਜੂਦ ਨਹੀਂ ਹੁੰਦਾ। ਮੈਨੂੰ ਇਹ ਮਹਿਸੂਸ ਹੋਇਆ ਕਿ ਮੈਂ ਸਲੀਕੇ ਤੇ ਹੱਦਬੰਦੀ ਤੋੜ ਕੇ ਸਵਾਮੀ ਜੀ ਨੂੰ ਕਾਰ ਵਿੱਚ ਲਿਫਟ ਲੈਣ ਦਾ ਮੁੱਲ ਮੰਗਣ ਲੱਗ ਪਿਆ ਹਾਂ। ਮੈਂ ਫਿਰ ਚੁੱਪ ਕਰ ਗਿਆ। ਸੰਤ ਜੀ ਨੇ ਆਪਣੇ ਕੋਲ ਛੋਟੀ ਜਿਹੀ ਮੋਢੇ ਵਿੱਚ ਲਮਕਦੀ ਪੋਟਲੀ ਵਿੱਚੋਂ ਕੁਝ ਖਿੱਲਾਂ, ਪਤਾਸੇ ਤੇ ਸੁੱਕੇ ਮੇਵੇ ਹਰਿਦੁਆਰ ਦਾ ਪ੍ਰਸ਼ਾਦ ਕਹਿ ਕੇ ਦੇ ਦਿੱਤੇ। ਨਾਲ ਹੀ ਗੱਡੀ ਰੋਕ ਉਤਰਨ ਦੀ ਮੰਗ ਕੀਤੀ। ਮੈਂ ਉਹਨਾਂ ਤੋਂ ਮਾਫੀ ਮੰਗਦੇ ਹੋਏ ਨੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਖਿਮਾ ਕਰੋ, ਮੈਂ ਆਪ ਜੀ ਦੇ ਅਤੀਤ ਵੱਲ ਨਹੀਂ ਜਾਂਦਾ। ਅੱਛਾ ਭਵਿੱਖ ਸੰਵਾਰਨ ਦੀ ਹੀ ਕੋਈ ਗੱਲ ਆਪ ਜੀ ਦੇ ਮੁਖਾਰਬਿੰਦ ਤੋਂ ਗ੍ਰਹਿਣ ਕਰ ਲਈਏ, ਇਹ ਬੜੀ ਵੱਡੀ ਪ੍ਰਾਪਤੀ ਹੋਵੇਗੀ। ਸੰਤ ਜੀ ਨੇ ਮੈਨੂੰ ਦੱਸਿਆ, ਭਾਈ ਗ੍ਰਹਿਸਤ ਦਾ ਮਾਰਗ ਵੀ ਉੱਚਾ ਮਾਰਗ ਹੈ। ਜੇ ਇਨਸਾਨ ਆਪਣੇ ਕਰਮ, ਧਰਮ ਤੇ ਫਰਜ਼ ਦਾ ਪੱਕਾ ਹੋਵੇ, ਹੱਕ ਸੱਚ ਦੀ ਕਮਾਈ ਕਰੇ, ਇਨਸਾਫ ਦੀ ਖਾਤਰ ਕਾਰਜਸ਼ੀਲ ਰਹੇ, ਇਹ ਕੋਈ ਛੋਟੀ ਭਗਤੀ ਜਾਂ ਸੰਤਗਿਰੀ ਤੋਂ ਘੱਟ ਨਹੀਂ। ਕਿਰਤ ਕਰਨ, ਨਾਮ ਜਪਣ, ਬਿਰਤੀ ਲਾਉਣ, ਵੰਡ ਛਕਣ ਤੇ ਦਸਵੰਧ ਦੇਣ ਨਾਲ ਗੁਰਮੁਖਾਂ ਵਾਲਾ ਜੀਵਨ ਜਿਉਣ ਨਾਲ ਹੀ ਮੁਕਤੀ ਹੋ ਜਾਂਦੀ ਹੈ, ਚੁਰਾਸੀ ਕੱਟ ਜਾਂਦੀ ਹੈ। ਸੰਤ ਜੀ ਨੇ ਖੁਦ ਹੀ ਆਪਣੇ ਬਾਰੇ ਕਹਿਣਾ ਸ਼ੁਰੂ ਕਰ ਦਿੱਤਾ, ਅਸੀਂ ਲੜਾਈ ਛੱਡ ਕੇ ਭਗੌੜੇ ਹੋਏ, ਫਿਰ ਗ੍ਰਹਿਸਤ ਛੱਡ ਕੇ ਭਗੌੜੇ ਹੋਏ। ਮਨ ਵਿੱਚ ਕੁਝ ਅਜਿਹਾ ਮਹਿਸੂਸ ਹੁੰਦਾ ਕਿ ਮੈਦਾਨ ਛੱਡਣ ਨਾਲੋਂ ਮੈਦਾਨ ਵਿੱਚ ਜੂਝਣਾ ਹੀ ਸੂਰਮਗਤੀ ਅਤੇ ਮੰਜ਼ਲ ਦੀ ਪ੍ਰਾਪਤੀ ਹੁੰਦੀ ਹੈ। ਮੈਂ ਸੰਤ ਜੀ ਨੂੰ ਫਿਰ ਗੱਲ ਅੱਗੇ ਤੋਰਦੇ ਹੋਏ ਕਿਹਾ, ਸਵਾਮੀ ਜੀ ਮਾਫ ਕਰਨਾ, ਮੈਨੂੰ ਸਾਰੂ ਬਹਿਸ ਅਤੇ ਦਲੀਲਬਾਜ਼ੀ ਕਰਨ ਦੀ ਆਦਤ ਹੈ। ਦਲੀਲ ਵਿੱਚੋਂ ਨਵੇਂ ਵਿਚਾਰ ਤੇ ਵਿਕਾਸ ਪੈਦਾ ਹੁੰਦਾ ਹੈ। ਇਨਸਾਨ ਨੂੰ ਦਲੀਲ ਕਰਨ ਨਾਲ ਆਪਣੀ ਔਕਾਤ ਦਾ ਪਤਾ ਲੱਗਦਾ ਹੈ।
ਮੈਨੂੰ ਆਸ ਹੈ ਕਿ ਆਪ ਜੀ ਇਸ ਬਹਿਸ ਅਤੇ ਦਲੀਲ ਨੂੰ ਬੁਰਾ ਨਹੀਂ ਮੰਨੋਗੇ। ਸੰਤ ਜੀ ਨੇ ਕਿਹਾ, ਭਾਈ ਗੁਰਮੁਖਾ, ਮੈਂ ਬੁਰਾ ਕਿਉਂ ਮੰਨਣਾ ਹੈ? ਮੈਂ ਭਾਵੇਂ ਸੰਤ ਭੇਖ ਵਿੱਚ ਹਾਂ, ਪਰ ਸੰਤ ਸ਼ਬਦ ਦੇ ਅਰਥ ਬੜੇ ਡੂੰਘੇ ਹਨ। ਇਹ ਮਾਰਗ ਬੜਾ ਕਠਿਨ ਹੈ। ਹਰ ਸਾਹ ਲੈਂਦੇ ਸਮੇਂ ਜ਼ਿੰਦਗੀ ਇਮਤਿਹਾਨ ਵਿੱਚੋਂ ਗੁਜ਼ਰਦੀ ਹੈ। ਗਿਆਨ ਇੰਦਰੀਆਂ, ਵਾਸ਼ਨਾਵਾਂ, ਇੱਛਾਵਾਂ ਤਾਂ ਭਟਕਣਾ ਪੈਦਾ ਕਰਦੀਆਂ ਹਨ। ਇਹਨਾਂ ਤੇ ਕਾਬੂ ਪਾਉਣ ਦੀ ਅਤੇ ਇਹਨਾਂ ਨੂੰ ਸੁਚਾਰੂ ਢੰਗ ਨਾਲ ਵਰਤਣ ਲਈ ਮਨ ਮੰਦਰ ਵਿੱਚ ਇੱਕ ਵੱਡੀ ਕਸ਼ਮਕਸ਼ ਚੱਲਦੀ ਰਹਿੰਦੀ ਹੈ। ਜਿਹੜੇ ਇਸ ਜੰਗ ਅਤੇ ਕਸ਼ਮਕਸ਼ ਨੂੰ ਜਿੱਤ ਲੈਂਦੇ ਹਨ, ਉਹ ਆਪਣਾ ਮਨ ਜਿੱਤ ਕੇ ਹੀ ਜੱਗ ਜਿੱਤ ਲੈਂਦੇ ਹਨ, ਭਾਵ ਆਪਣੇ ਅੰਦਰ ਅਧਿਆਤਮਕ ਕ੍ਰਾਂਤੀ ਪੈਦਾ ਕਰ ਲੈਂਦੇ ਹਨ। ਬਸ ਇਹੋ ਹੀ ਸਾਰੇ ਮਸਲੇ ਦਾ ਹੱਲ ਹੈ। ਕਈ ਜੰਗ ਲੜਦੇ ਲੜਦੇ ਜ਼ਿੰਦਗੀ ਹਾਰ ਜਾਂਦੇ ਹਨ, ਕਈ ਲੜਾਈ ਲੜਨ ਵਿੱਚ ਹੀ ਆਨੰਦ ਪ੍ਰਾਪਤ ਕਰਦੇ ਹਨ, ਜਿਸ ਨੂੰ ਪੂਰਨ ਪਰਮਾਨੰਦ ਕਹਿੰਦੇ ਹਨ। ਮੰਜ਼ਿਲ ਵੱਲ ਵਧਣਾ ਹੀ ਇੱਕ ਅੱਛੀ ਪ੍ਰਾਪਤੀ ਹੁੰਦੀ ਹੈ। ਇਹ ਅਵਸਥਾ ਹੈ ਸੱਚ ਨੂੰ ਜਾਣਨ ਦੀ। ਸੱਚ ਦੇ ਮਾਰਗ ਤੇ ਸੱਚੇ ਇਰਾਦੇ, ਸੱਚੇ ਕਾਰਜ ਤੇ ਸੱਚਾ ਆਚਰਣ ਰੱਖਣਾ ਜ਼ਰੂਰੀ ਹੈ। ਇਕੱਲਾ ਟੀਚਾ ਹੀ ਨਹੀਂ ਹੁੰਦਾ, ਬਲਕਿ ਆਪਣੇ ਆਪ ਵਿੱਚ ਇੱਕ ਪ੍ਰਾਪਤੀ ਹੁੰਦੀ ਹੈ। ਸੱਚ ਨੂੰ ਢੂੰਡਣਾ ਨਹੀਂ, ਬਲਕਿ ਮਹਿਸੂਸ ਕਰਨਾ ਤੇ ਜਿਉਣਾ ਪੈਂਦਾ ਹੈ। ਗ੍ਰਹਿਸਥ ਅਤੇ ਸੰਨਿਆਸ ਦਾ ਕੋਈ ਅੰਤਰ ਨਹੀਂ ਹੈ। ਮੈਨੂੰ ਇਹ ਸੋਝੀ ਕਾਫੀ ਦੇਰ ਨਾਲ ਭਟਕਣ ਉਪਰੰਤ ਹੋਈ। ਸੰਨਿਆਸ ਵਿੱਚ ਗ੍ਰਹਿਸਥ ਅਤੇ ਗ੍ਰਹਿਸਥ ਵਿੱਚ ਸੰਨਿਆਸੀ ਹੋਣਾ ਚਾਹੀਦਾ ਹੈ। ਇਹ ਦੋਵੇਂ ਪੱਖ ਇੱਕ ਹੀ ਮੰਜ਼ਿਲ ਅਤੇ ਪ੍ਰਾਪਤੀ ਦੇ ਲਕਸ਼ ਹਨ। ਇਹ ਤਾਂ ਮਨੁੱਖੀ ਮਨ ਦੀ ਅਵਸਥਾ ਹੈ। ਕਮਲ ਦਾ ਫੁੱਲ ਚਿੱਕੜ ਵਿੱਚ ਵੀ ਨਿਰਲੇਪ ਰਹਿੰਦਾ ਹੈ। ਕਈ ਮਲਾਹ ਬੇੜੀਆਂ ਹੁੰਦੇ ਹੋਏ ਵੀ ਡੁੱਬ ਜਾਂਦੇ ਹਨ, ਕਈ ਪਰਮਾਤਮਾ ਦੀ ਅਪਾਰ ਕਿਰਪਾ ਨਾਲ ਭਵ ਸਾਗਰ ਪਾਰ ਕਰ ਜਾਂਦੇ ਹਨ। ਆਨੰਦ ਦੀ ਅਵਸਥਾ ਕੋਈ ਟੀਚਾ ਨਹੀਂ, ਇਹ ਵੀ ਮਹਿਸੂਸ ਕਰਨ ਦੀ ਚੀਜ਼ ਹੈ। ਮੈਂ ਆਪਣੀਆਂ ਲਾਲਸਾਵਾਂ, ਇੱਛਾਵਾਂ ਤੇ ਵਿਕਾਰਾਂ ਨਾਲ ਆਡਾ ਲਾ ਲਿਆ। ਮੈਨੂੰ ਜ਼ਿੰਦਗੀ ਵਿੱਚ ਕਿਸੇ ਗੱਲ ਦਾ ਅਫਸੋਸ ਨਹੀਂ। ਜਿਉਂ-ਜਿਉਂ ਸ਼ਾਸਤਰ, ਵੇਦ, ਗੁਰਬਾਣੀ, ਗੀਤਾ ਤੇ ਹੋਰ ਧਾਰਮਿਕ ਗ੍ਰੰਥਾਂ ਦਾ ਸਿਧਾਂਤਕ ਗਿਆਨ ਹਾਸਲ ਕਰਦਾ ਰਿਹਾ, ਤਿਉਂ-ਤਿਉਂ ਇਹ ਮਹਿਸੂਸ ਹੁੰਦਾ ਰਿਹਾ ਕਿ ਇੱਕ ਦਿਨ ਮੈਦਾਨ ਛੱਡ ਕੇ ਹੋਰ ਕਈ ਨਵੇਂ ਫਰੰਟ ਖੋਲ੍ਹ ਲਏ ਹਨ। ਲੜਾਈ 'ਚ ਜਿੱਤ ਹਾਰ ਦੀ ਗੱਲ ਨਹੀਂ ਹੁੰਦੀ, ਸਿਰਫ ਗੱਲ ਤਾਂ ਲੜਨ ਲਈ ਤਰੀਕੇ, ਜ਼ਾਬਤੇ, ਨਿਯਮ, ਸਿਧਾਂਤ, ਸੋਝੀ ਤੇ ਸਾਧਨਾ ਦੀ ਹੁੰਦੀ ਹੈ। ਆਦਮੀ ਨੂੰ ਲੜਨ ਤੋਂ ਨਹੀਂ ਡਰਨਾ ਚਾਹੀਦਾ, ਲੜ ਕੇ ਮਰਨ ਤੋਂ ਉੱਕਾ ਹੀ ਨਾ ਡਰੋ। ਬਸ ਜੇਕਰ ਡਰ ਮੰਨੋ ਤਾਂ ਸਿਰਫ ਇੱਕ ਗੱਲ ਦਾ ਕਿ ਲੜਾਈ ਅਸੂਲ ਤੋਂ ਪਰੇ ਹਟ ਕੇ ਨਹੀਂ, ਬਲਕਿ ਅਸੂਲ ਨਾਲ ਲੜੀ ਜਾਵੇ। ਇਹ ਉਹ ਅਵਸਥਾ ਹੈ ਮਨਮੁਖ ਤੋਂ ਗੁਰੂ ਬਣਨ ਦੀ। ਇਸ ਨੂੰ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਵਿੱਚ ਅਧਿਆਤਮਕ ਵਾਰ ਦਾ ਨਾਮ ਦਿੱਤਾ ਹੈ। ਯੁੱਧ ਵਿੱਚ ਡਟਣ ਲਈ ਜੋਸ਼ ਤੇ ਜਜ਼ਬਾ ਹੋਣਾ ਜ਼ਰੂਰੀ ਹੈ। ਕਿਰਤੀ, ਵਪਾਰੀ, ਸਿਪਾਹੀ, ਕਿਸਾਨ, ਮੁਨਸ਼ੀ, ਡਾਕਟਰ, ਅਧਿਆਪਕ, ਪੁਜਾਰੀ, ਪੰਡਤ ਸਾਰੇ ਆਪਣੇ ਆਪਣੇ ਥਾਂ ਤੇ ਇੱਕ ਮਾਰਗ ਤੇ ਚੱਲ ਕੇ ਇੱਕ ਯੁੱਧ ਵਿੱਚ ਜੁਟੇ ਹੁੰਦੇ ਹਨ। ਉਹਨਾਂ ਨੂੰ ਜਿਹੜੇ ਉਸ ਖੇਤਰ ਨਾਲ ਕੁਝ ਰਵਾਇਤੀ ਸਲੀਕਾ, ਇਖਲਾਕ ਅਤੇ ਨੈਤਿਕਤਾ ਤੇ ਅਸੂਲ ਜੁੜੇ ਹੁੰਦੇ ਹਨ, ਉਹਨਾਂ ਤੇ ਪਹਿਰਾ ਦੇ ਕੇ ਚੱਲਣ ਤਾਂ ਸਮਝੋ ਉੱਥੋਂ ਵੀ ਪ੍ਰਾਪਤੀ ਹੋ ਸਕਦੀ ਹੈ। ਕੋਈ ਕਿੱਤਾ, ਪੇਸ਼ਾ, ਰੁਤਬਾ ਜਾਂ ਅਹੁਦਾ ਸੱਚਾਈ ਜਾਣਨ ਲਈ ਜਾਂ ਲਕਸ਼ ਦੀ ਪ੍ਰਾਪਤੀ ਲਈ ਪ੍ਰਮਾਣਿਤ ਜਾਂ ਗੈਰ ਪ੍ਰਮਾਣਿਤ ਨਹੀਂ।
ਬਸ ਜੋ ਗ੍ਰਹਿਣ ਕਰਨ ਦੀ ਲੋੜ ਹੈ ਤਾਂ ਸਿਰਫ ਕਹਿਣੀ ਤੇ ਕਰਨੀ ਤੇ ਪਹਿਰਾ ਦੇਣ ਦੀ। ਦੁਨੀਆ ਨੂੰ ਖੋਜਣ ਤੋਂ ਪਹਿਲਾਂ ਆਪਣੇ ਮਨ ਮੰਦਰ ਦੇ ਅੰਦਰ ਦੀ ਘੰਟੀ ਵਜਾਉਣ ਦੀ, ਆਤਮ ਚਿੰਤਨ ਦੀ ਲੋੜ ਹੈ। ਸੰਤ ਜੀ ਦੇ ਇਹ ਬਚਨ ਮੇਰੇ ਲਈ ਆਤਮਾ ਦੀ ਸ਼ੁੱਧੀ ਤੇ ਰੂਹ ਨੂੰ ਬਲਵਾਨ ਕਰਨ ਲਈ ਸੰਜੀਵਨੀ ਬੂਟੀ ਦੀ ਘੁੱਟੀ ਵਾਂਗ ਮਹਿਸੂਸ ਹੋ ਰਹੇ ਸਨ। ਸਾਨੂੰ ਇਹ ਨਹੀਂ ਪਤਾ ਲੱਗਾ ਕਿ ਕਿਹੜੇ ਵੇਲੇ ਅਸੀਂ ਦੇਹਰਾਦੂਨ ਪਹੁੰਚ ਗਏ ਹਾਂ। ਮੈਂ ਗੱਡੀ ਰੋਕ ਕੇ ਰਸਤੇ ਵਿੱਚ ਕੁਝ ਫਲ ਖਰੀਦ ਲਏ ਤੇ ਅਸੀਂ ਦੇਹਰਾਦੂਨ ਤੋਂ ਬਾਹਰ ਨਿਕਲ ਕੇ ਪਾਉਂਟਾ ਸਾਹਿਬ ਚੱਲ ਪਏ ਸਾਂ। ਕੁਝ ਦੂਰ ਰੋਕ ਕੇ ਮੈਂ ਉਹਨਾਂ ਨੂੰ ਕੁਝ ਫਲ ਖਾਣ ਲਈ ਪ੍ਰਸ਼ਾਦ ਵਜੋਂ ਦੇ ਕੇ ਉਹਨਾਂ ਨੂੰ ਕੁਝ ਆਰਾਮ ਕਰਨ ਦਾ ਇਸ਼ਾਰਾ ਕੀਤਾ। ਅਸੀਂ ਵੀ ਕੁਝ ਉਦਰ ਪੂਰਤੀ ਕੀਤੀ। ਪਹਿਲਾਂ ਮੈਂ ਸੰਤਾਂ ਕੋਲੋਂ ਕੁਝ ਪੁੱਛਣ ਲਈ ਉਤਾਵਲਾ ਸੀ, ਪਰ ਹੁਣ ਅਸੀਂ ਘੁਲ ਮਿਲ ਗਏ ਸਾਂ। ਉਹ ਖੁਦ ਹੀ ਮੈਨੂੰ ਕਹਿਣ ਲੱਗੇ, ਭਾਈ ਹੁਣ ਤੇਰੀ ਜਗਿਆਸਾ ਵੀ ਪੂਰੀ ਕਰ ਦਿੰਦੇ ਹਾਂ। ਉਹਨਾਂ ਨੇ ਗੱਲ ਸ਼ੁਰੂ ਕਰ ਦਿੱਤੀ। ਮੇਰਾ ਪਿੰਡ ਫਰੀਦਕੋਟ ਜ਼ਿਲ੍ਹੇ ਵਿੱਚ ਸਾਦਿਕ ਕੋਲ ਕਲਪਤ ਨਾਂ ਮਾਣੀ ਵਾਲਾ ਹੈ। ਮੇਰਾ ਗ੍ਰਸਤੀ ਜੀਵਨ ਦਾ ਨਾਮ ਜਰਨੈਲ ਸਿੰਘ ਸੀ। ਮੈਨੂੰ ਫੌਜ ਦੀ ਨੌਕਰੀ ਕਰਕੇ ਫੌਜੀ ਕਹਿੰਦੇ ਸਨ। ਮੇਰੇ ਮਾਤਾ ਪਿਤਾ ਬਚਪਨ ਵਿੱਚ ਹੀ ਸਵਰਗਵਾਸ ਹੋ ਗਏ ਸਨ। ਮੇਰੀ ਭੂਆ ਨੇ ਮੇਰਾ ਪਾਲਣ ਪੋਸ਼ਣ ਤੇ ਦਸਵੀਂ ਤੱਕ ਦੀ ਪੜ੍ਹਾਈ ਪਿੰਡ ਵਛੋਣਾ ਜ਼ਿਲ੍ਹਾ ਮਾਨਸਾ ਵਿੱਚ ਕਰਵਾਈ ਸੀ। ਮੇਰੇ ਚਾਚਾ ਜੀ ਮੇਰੇ ਹਿੱਸੇ ਦੀ ਮੇਰੇ ਪਿਤਾ ਦੀ ਵਿਰਾਸਤ ਚੋਂ ਮਿਲਣ ਵਾਲੀ ਜ਼ਮੀਨ ਵੀ ਵਾਹੁੰਦੇ ਸਨ। ਮੈਂ ਫੌਜ ਵਿੱਚ ਭਰਤੀ ਹੋ ਗਿਆ, ਆਰਮਡ ਐਜੂਕੇਸ਼ਨ ਕੋਰ ਵਿੱਚ। ਮੇਰੀ ਸ਼ਾਦੀ ਹੋ ਗਈ, ਮੇਰੇ ਕੋਈ ਔਲਾਦ ਨਹੀਂ ਸੀ। ਮੇਰੇ ਚਾਚੇ ਨੇ ਮੇਰੀ ਜ਼ਮੀਨ ਦੱਬ ਲਈ ਸੀ। ਮੈਂ ਫੌਜ ਰਾਹੀਂ ਦਰਖਾਸਤ ਦੇ ਕੇ ਛੁਡਾ ਲਈ ਸੀ, ਪਰ ਮੇਰੇ ਛੁੱਟੀ ਆਉਣ ਤੇ ਮੇਰੇ ਚਾਚੇ ਨੇ ਕਿਸੇ ਗਰੋਹ ਨਾਲ ਸਾਜ਼ਬਾਜ਼ ਹੋ ਕੇ ਮੇਰੇ ਉੱਪਰ ਪੁਲਿਸ ਦੀ ਮਦਦ ਰਾਹੀਂ ਝੂਠਾ ਕਤਲ ਦਾ ਕੇਸ ਬਣਾ ਦਿੱਤਾ। ਮੈਂ ਬੜੀਆਂ ਫਰਿਆਦਾਂ ਕੀਤੀਆਂ, ਪਰ ਕੋਈ ਪੇਸ਼ ਨਾ ਗਈ ਤੇ ਮੈਨੂੰ ਵੀਹ ਸਾਲ ਦੀ ਕੈਦ ਹੋ ਗਈ। ਜ਼ਮੀਨ ਫੇਰ ਮੇਰੇ ਚਾਚੇ ਨੇ ਸਾਂਭ ਲਈ। ਮੇਰੀ ਪਤਨੀ ਨੇ ਮੇਰੇ ਪਿੱਛੋਂ ਕਿਸੇ ਹੋਰ ਆਦਮੀ ਨਾਲ ਸੰਬੰਧ ਬਣਾ ਲਏ। ਜਦੋਂ ਮੈਂ ਜੇਲ੍ਹ ਪੂਰੀ ਕਰਕੇ ਵਾਪਸ ਆਇਆ ਤਾਂ ਮੇਰੀ ਪਤਨੀ ਤੇ ਉਸ ਦਾ ਨਜਾਇਜ਼ ਪਤੀ ਦੋਵੇਂ ਮਿਲ ਕੇ ਮੈਨੂੰ ਮਾਰਨ ਦੀ ਸਾਜ਼ਿਸ਼ ਕਰਦੇ ਸਨ, ਜਿਸ ਦਾ ਮੈਂ ਆਪਣੇ ਅੱਖੀਂ ਤੇ ਕੰਨੀਂ ਇਲਮ ਹਾਸਲ ਕੀਤਾ। ਬਸ ਮੈਂ ਘਰ ਛੱਡ ਕੇ ਭਗਵੇਂ ਭੇਸ ਵਿੱਚ ਹੋ ਗਿਆ। ਅਸਲ ਵਿੱਚ ਸਮਾਜ ਦੇ ਉਸ ਮੰਡਪ ਵਿੱਚ ਮੇਰਾ ਕੋਈ ਹੈ ਹੀ ਨਹੀਂ ਸੀ। ਮੈਂ ਫਰੀਦਕੋਟ ਜ਼ਿਲ੍ਹੇ ਦੇ ਨੇੜੇ ਤੇੜੇ ਮੁੜ ਕੇ ਨਹੀਂ ਗਿਆ। ਮੈਨੂੰ ਤੁਹਾਡੇ ਬਾਰੇ ਸੰਤ ਚਤਰਦਾਸ ਜੀ ਦੇ ਆਸ਼ਰਮ ਅਤੇ ਮੰਡਲੀ ਵਿੱਚ ਪਤਾ ਲੱਗਦਾ ਰਹਿੰਦਾ ਸੀ। ਕਈ ਵਾਰੀ ਮੈਂ ਸੋਚਦਾ ਸੀ ਕਿ ਜੇਕਰ ਭਾਈ ਤੂੰ ਉਸ ਵੇਲੇ ਉੱਥੇ ਲੱਗਿਆ ਹੁੰਦਾ ਤਾਂ ਸ਼ਾਇਦ ਮੈਂ ਇਨਸਾਫ ਹਾਸਲ ਕਰ ਲੈਂਦਾ। ਉਹਨਾਂ ਅੱਗੇ ਕਿਹਾ, ਮੈਂ ਗ੍ਰਸਤੀ ਜੀਵਨ ਤੋਂ ਪਰੇ ਨਾ ਹੁੰਦਾ। ਮੈਨੂੰ ਨਹੀਂ ਪਤਾ ਕੁਦਰਤ ਨੇ ਇਹ ਕਿਵੇਂ ਤੇ ਕਿਉਂ ਕੀਤਾ। ਜਦੋਂ ਮੈਂ ਸਾਰੀ ਕਹਾਣੀ ਸੰਤ ਚਤਰਦਾਸ ਜੀ ਨੂੰ ਦੱਸੀ ਤਾਂ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਜੋ ਕੁਝ ਤੇਰੇ ਨਾਲ ਵਾਪਰ ਰਿਹਾ ਇਹ ਪਿਛਲੇ ਜਨਮ ਦਾ ਸੁਪਨਾ ਸੀ, ਉਸ ਨੂੰ ਭੁੱਲ ਕੇ ਅੱਗਾ ਸੰਵਾਰਨ ਦੇ ਲੜ ਲੱਗ ਜਾ। ਉਹਨਾਂ ਨੇ ਮੈਨੂੰ ਭਗਵੇਂ ਭੇਸ ਵਿੱਚ ਪ੍ਰਵੇਸ਼ ਕਰਕੇ ਕੁਝ ਸਿਧਾਂਤਾਂ ਤੇ ਚੱਲਣ ਲਈ ਦੱਸਿਆ। ਉਹਨਾਂ ਕਿਹਾ ਸੀ ਕਿ ਔਰਤਾਂ ਬਾਰੇ ਆਪਣੇ ਜ਼ਿਹਨ ਵਿੱਚੋਂ ਪਿਆਰ ਅਤੇ ਨਫ਼ਰਤ ਦੋਨੋਂ ਕੱਢ ਦੇਣਾ। ਹਰ ਛੋਟੀ ਬੱਚੀ ਨੂੰ ਆਪਣੀ ਪੁੱਤਰੀ, ਬਰਾਬਰ ਦੀ ਨੂੰ ਦੇਵੀ, ਵਡੇਰੀ ਨੂੰ ਮਾਤਾ ਜਾਣਨਾ। ਕਿਸੇ ਔਰਤ ਵੱਲ ਅੱਖਾਂ 'ਚ ਅੱਖਾਂ ਪਾ ਕੇ ਨਾ ਤੱਕਣਾ।
ਉਹ ਦੱਸ ਰਹੇ ਸੀ, ਸੁਆਦੀ ਭੋਜਨ, ਬਸਤਰ, ਰਿਹਾਇਸ਼ ਤੇ ਸਾਧਨਾਂ ਦੀ ਆਸ ਮੁਕਾ ਕੇ ਸਾਦਾ ਰਹਿਣੀ, ਧਨ ਦੌਲਤ ਤੇ ਸੰਪਤੀ ਇਕੱਠੀ ਕਰਨ ਤੋਂ ਗੁਰੇਜ਼ ਕਰਨਾ, ਮਨੁੱਖਤਾ ਦੀ ਭਲਾਈ, ਜੀਵਾਂ ਦੀ ਰੱਖਿਆ ਲਈ ਯਤਨ, ਸੇਵਾ ਤੇ ਉੱਦਮ ਕਰਨਾ, ਸਾਰੇ ਧਾਰਮਿਕ ਅਕੀਦਿਆਂ ਦਾ ਸਤਿਕਾਰ ਕਰਨਾ, ਹਰ ਧਰਮ ਬਾਰੇ ਗਿਆਨ ਹਾਸਲ ਕਰਕੇ ਸੱਚ ਦੇ ਮਾਰਗ ਤੇ ਚੱਲਣਾ, ਹਿੰਸਾ ਦਾ ਤਿਆਗ, ਸਬਰ, ਸੰਤੋਖ, ਸਹਿਣਸ਼ੀਲਤਾ, ਸੰਜਮ ਦਾ ਪੱਲਾ ਫੜਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਮੀ ਵਿਕਾਰ ਨੂੰ ਤਿਆਗ, ਪਰਉਪਕਾਰ, ਹਲੀਮੀ ਤੇ ਸੇਵਾ ਦੇ ਰਸਤੇ ਜਾਣਾ, ਸੰਜਮ ਨਾਲ ਭੋਜਨ ਖਾਣਾ, ਇੱਛਾਵਾਂ ਤੇ ਸੰਜਮ ਰੱਖਣਾ। ਇਹ ਗੱਲਾਂ ਜੇਕਰ ਨਿਭਾ ਸਕਦੇ ਹੋ ਤਾਂ ਭਗਵਾਂ ਭੇਸ ਪਾਉਣਾ, ਵਰਨਾ ਭੇਖੀ ਸੰਤ ਬਣ ਕੇ ਭਗਵੇਂ ਭੇਸ ਨੂੰ ਲਾਜ ਨਾ ਲਾਉਣਾ। ਮੈਂ ਉਸ ਦਿਨ ਤੋਂ ਹੀ ਉਹਨਾਂ ਦੇ ਦੱਸੇ ਮਾਰਗ ਤੇ ਚੱਲਦਾ ਆ ਰਿਹਾ ਹਾਂ। ਉਹ ਮੇਰੇ ਲਈ ਰੋਲ ਮਾਡਲ ਸਨ। ਮੈਨੂੰ ਜ਼ਿੰਦਗੀ ਦਾ ਕੋਈ ਪਛਤਾਵਾ ਨਹੀਂ। ਮੈਂ ਬਿਨਾਂ ਕੁਝ ਗਵਾਉਣ ਤੋਂ ਹੀ ਬਹੁਤ ਕੁਝ ਪਾ ਲਿਆ ਹੈ। ਕੋਈ ਇੱਛਾ, ਕੋਈ ਸੰਸਾ ਨਹੀਂ, ਕੋਈ ਪਛਤਾਵਾ ਨਹੀਂ। ਇੱਕ ਨਵੇਂ ਜਨਮ ਵਿੱਚ ਨਵੀਂ ਜ਼ਿੰਦਗੀ ਬਸਰ ਕਰ ਰਿਹਾ ਹਾਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।